ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਪੂਰਾ ਅੱਜ ਮੀਟਿੰਗ 'ਚ ਸਾਥ ਦਿੱਤਾ। ਅੱਜ ਮੀਟਿੰਗ ਸੀਗੀ ਥਾਣਾ ਭਦੌੜ ਦੇ ਵਿੱਚ। ਐਸਐਸਓ ਸਾਹਿਬ ਜਿਹੜੇ ਸੰਬੰਧਿਤ ਐਸਐਸਓ ਭਦੌੜ ਨੇ, ਸਰਦਾਰ ਗੁਰਵਿੰਦਰ ਸਿੰਘ ਜੀ, ਅੱਜ ਛੁੱਟੀ ਤੇ ਨੇ, ਆਫੀਸ਼ੀਅਲ ਕੋਈ ਕੰਮ ਆ ਉਹਨਾਂ ਨੂੰ ਘਰੇਲੂ, ਤੇ ਡਿਪਟੀ ਸਾਹਿਬ ਆਏ ਵੀ ਸੀ, ਉਹਨਾਂ ਦਾ ਨਾਮ ਵੀ ਗੁਰਵਿੰਦਰ ਨੇ ਤਪੇ ਤੋਂ, ਨਾਲ ਸਾਰਾ ਸਟਾਫ ਸੀਗਾ, ਸਬ ਇੰਸਪੈਕਟਰ ਮਲਕੀਤ ਜੀ ਸੀਗੇ, ਹਰਦੀਪ ਜੀ ਸੀਗੇ, ਹੈਡ ਮੁੰਸ਼ੀ ਵਗੈਰਾ। ਤਾਂ ਵਿਸ਼ਾ ਸਾਰੇ ਮੇਰੇ ਨਾਲ ਭਰਾ ਸਾਰੇ ਜਿਹੜੇ ਖੜੇ ਨੇ, ਦੋ ਚਾਰ ਵਿਸ਼ੇ ਮੁੱਖ ਸੀਗੇ। ਇੱਕ ਨਸ਼ਿਆਂ ਦੇ ਬਾਰੇ ਵੀ ਨਸ਼ਿਆਂ ਦੀ ਜਿਹੜੀ ਹੋਰ ਰੁਕਾਵਟ ਦੀ ਲੋੜ ਆ, ਭਾਵੇਂ ਸਰਕਾਰ ਮਿਹਨਤ ਕਰ ਰਹੀ, ਅਸੀਂ ਧੰਨਵਾਦ ਕਰਦੇ ਹਾਂ, ਪਰ ਹਜੇ ਹੋਰ ਵੀ ਅਹਿਮ ਲੋੜ ਆ, ਅਸੀਂ ਭਦੌੜ ਕੰਨੀਓਂ ਸਾਥ ਦਿੰਦੇ ਹਾਂ। ਦੂਜਾ ਵਿਸ਼ਾ ਸੀਗਾ ਜੀ ਟ੍ਰੈਫਿਕ ਦਾ, ਬੱਚਿਆਂ ਨਾਲ ਜੁੜਿਆ ਵਾ। ਨੌਜਵਾਨ ਬੱਚੇ ਸਾਡੇ ਨੇ, ਮੁੰਡੇ ਵੀ ਸਾਡੇ ਨੇ, ਧੀਆਂ ਵੀ ਸਾਡੇ ਨੇ, ਜਿਹੜੇ ਸਕੂਲਾਂ ਦੇ ਬੱਚੇ ਨੇ ਵੀ ਜਿਹੜੇ ਪ੍ਰਾਈਵੇਟ ਸਕੂਲ ਆ ਭਾਵੇਂ ਸਰਕਾਰੀ ਸਕੂਲ ਆ, ਬੱਚੇ ਬਾਈਕ ਤੇ ਤਿੰਨ ਤਿੰਨ ਚਾਰ ਬੈਠਦੇ ਨੇ, ਨਾ ਤਾਂ ਕਈ ਵਾਰੀ ਮਾਪਿਆਂ ਨੂੰ ਪਤਾ ਹੁੰਦਾ, ਨਾ ਸਕੂਲ ਨੂੰ ਪਤਾ ਹੁੰਦਾ, ਪਤਾ ਉਦੋਂ ਹੀ ਲੱਗਦਾ ਬਾਜ਼ਾਰ ਜਦੋਂ ਛੇ ਛੇ ਜਣੇ ਇਕੱਠੇ ਹੋ ਜਾਂਦੇ। ਉਹਦੀ ਪ੍ਰੋਪਰ ਡਿਸਕਸ਼ਨ ਹੋਈ ਹੈ ਜੀ ਉਹਨਾਂ ਤੇ। ਪ੍ਰਿੰਸੀਪਲ ਸਾਹਿਬ ਨੂੰ ਜਿਵੇਂ ਸਾਨੂੰ ਡਿਪਟੀ ਸਾਹਿਬ ਨੇ ਦੱਸਿਆ, ਉਹਨਾਂ ਨਾਲ ਮੀਟਿੰਗ ਕਰਨਗੇ, ਬੈਂਕ ਆਫੀਸਰ ਨਾਲ ਮੀਟਿੰਗ ਕਰਨਗੇ ਵੀ ਜਿੱਥੇ ਜ਼ਿਆਦਾ ਰਸ਼ ਵੱਧਦਾ ਉਹਨੂੰ ਠੀਕ ਕੀਤਾ ਜਾਵੇ। ਇੱਕ ਟਰਾਲੀਆਂ ਤੇ ਹਾਰਨ ਵਾਲੀ ਗੱਲ ਸੀ ਜੀ, ਜ਼ਿਆਦਾ ਵੱਡੇ ਲਾਊਡ ਸਪੀਕਰ ਲਾ ਕੇ ਚੱਲਦੇ ਨੇ, ਨਾ ਤਾਂ ਉਹਨਾਂ ਨੂੰ ਆਪ ਸੁਣਦਾ ਕੁਛ, ਉਧਰੋਂ ਟਰਾਲੀ ਦੀ ਆਵਾਜ਼ ਹੁੰਦੀ ਹੈ ਟਰੈਕਟਰ ਦੀ, ਉਹਦਾ ਵੀ ਅਸੀਂ ਜ਼ਿਕਰ ਕੀਤਾ। ਇਹ ਸਾਡੇ ਮੁੱਖ ਵਿਸ਼ੇ ਰਹੇ। ਇੱਕ ਵੱਡਾ ਵਿਸ਼ਾ ਨਾਲ ਇਹ ਰਿਹਾ ਵੀ ਹਸਪਤਾਲ 'ਚ ਜਿਹੜੀ ਜੀਭ ਵਾਲੀ ਗੋਲੀ ਮਿਲਦੀ ਹੈ, ਉਹ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਜਿਹਦੀ ਖਾਤਰ ਉਹ ਸ਼ੁਰੂ ਕੀਤੀ ਸੀ ਵੀ ਯਾਰ ਲੋਕਾਂ ਨੇ ਨਸ਼ਾ ਛੱਡਣਾ ਤੇ ਇਹਨਾਂ ਨੂੰ ਯਾਰ ਗੋਲੀ ਤੇ ਲਾ ਕੇ ਹੌਲੀ ਹੌਲੀ ਘਟਾ ਕੇ ਬੰਦ ਕਰੋ। ਦੁੱਖ ਨਾਲ ਕਹਿਣਾ ਪੈ ਰਿਹਾ ਵੀਰ ਜੀ ਵੀ ਉਹ ਲਗਾਤਾਰ ਕਈ ਸਾਲਾਂ ਤੋਂ ਉਵੇਂ ਜਾਰੀ ਹੈ। ਕਮੀ ਕਿੱਥੇ ਆ, ਪੁਲਿਸ ਪ੍ਰਸ਼ਾਸਨ ਦੇਖੇ, ਡਾਕਟਰ ਸਾਹਿਬਾਨ ਦੇਖਣ। ਮੈਨੂੰ ਕੋਈ ਉਹਦੇ ਨਾਲ ਨਸ਼ਾ ਛੱਡਣ ਵਾਲੀ ਰਾਹਤ ਸਾਨੂੰ ਭਦੌੜ ਨੂੰ ਮਿਲੀ ਲੱਗਦੀ ਨਹੀਂ।
ਜਿਹੜੇ ਜਿਹੜੇ ਮੁੱਦੇ ਚੱਕੇ ਸਰ, ਪੁਲਿਸ ਵੱਲੋਂ ਕੀ ਸਹਿਯੋਗ ਦਿੱਤਾ ਗਿਆ ਜਾਂ ਕੀ ਵਿਸ਼ਵਾਸ ਦਿੱਤਾ ਗਿਆ?
ਪੁਲਿਸ ਡਿਪਟੀ ਸਾਹਿਬ ਨੇ ਜੀ ਗੱਲ ਬਹੁਤ ਧਿਆਨ ਨਾਲ ਸੁਣੀ ਆ। ਸਰਦਾਰ ਗੁਰਵਿੰਦਰ ਸਿੰਘ ਜੀ ਜਿਹੜੇ ਤਪਾ ਦੇ ਡਿਪਟੀ ਸਾਹਿਬ ਨੇ, ਥਾਣੇ ਦਾ ਸਾਰਾ ਸਟਾਫ, ਉਹਨਾਂ ਨੇ ਸਾਡੀ ਗੱਲ ਧਿਆਨ ਨਾਲ ਸੁਣੀ, ਕੱਲਾ ਕੱਲਾ ਪੁਆਇੰਟ ਸਾਡਾ ਉਹਨਾਂ ਨੇ ਨੋਟ ਕੀਤਾ ਤੇ ਸਾਡੇ ਨਾਲ ਵਾਅਦਾ ਕੀਤਾ ਜੀ। ਅਸੀਂ ਵੀ ਵਾਅਦਾ ਕੀਤਾ। ਉਹਨਾਂ ਨੇ ਤਾਂ ਵਾਅਦਾ ਇਹ ਕੀਤਾ ਵੀ ਤੁਹਾਨੂੰ ਪੰਦਰਾਂ ਦਿਨਾਂ 'ਚ ਰਿਜ਼ਲਟ ਨਜ਼ਰ ਆਉਣਗੇ, ਅੱਜ ਤੋਂ ਅਸੀਂ ਸ਼ੁਰੂ ਕਰਾਂਗੇ। ਅਸੀਂ ਸ਼ਹਿਰ ਕੰਨੀਓਂ ਕੀਤਾ ਵੀ ਸਾਡੇ ਭਦੌੜ ਦਾ ਜਿੰਨੇ ਸਾਰੇ ਮੋਤਬਰ ਸੱਜਣ ਨੇ, ਜਿੰਨੇ ਸਾਡੇ ਸ਼ਹਿਰ ਦੇ ਪੋਲੀਟੀਕਲ ਸੱਜਣ ਨੇ, ਸੰਸਥਾਵਾਂ ਦੇ, ਕਲੱਬਾਂ ਦੇ ਪ੍ਰਧਾਨ ਨੇ, ਹੋਰ ਬੰਦੇ ਨੇ ਲੋਕਲ ਜਿਹੜੇ ਵਿਚਰਦੇ ਨੇ, ਉਹ ਸਾਰੇ ਬੰਦੇ ਇਹਨਾਂ ਦਾ ਰੱਜ ਕੇ ਸਾਥ ਦੇਣਗੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜਿਹੜੇ ਮੁੱਦੇ ਆ?
ਬਿਲਕੁਲ, ਇਹ ਬਹੁਤ ਵੱਡਾ ਤੁਹਾਡਾ ਕੁਐਸਚਨ ਆ ਜੀ। ਜਦੋਂ ਅਸੀਂ ਕਿਸੇ ਪ੍ਰਸ਼ਾਸਨ ਨੂੰ ਆ ਕੇ ਸ਼ਿਕਾਇਤਾਂ ਕਰਦੇ ਹਾਂ, ਜਾਂ ਅਸੀਂ ਆ ਕੇ ਇਹ ਗੱਲ ਧਰਦੇ ਆ ਵੀ ਇਹ ਨਹੀਂ ਹੋ ਰਿਹਾ, ਤਾਂ ਲੋਕ ਜਿਹੜੇ ਸਮਾਜ ਦਾ ਉਹੀ ਹਿੱਸਾ ਨੇ ਜਿਹੜੇ ਸਮਾਜ ਨੂੰ ਅਸੀਂ ਸੁਧਾਰਨਾ। ਮੈਂ ਸਾਰੇ ਸ਼ਹਿਰ ਨੂੰ ਪੁਰਜ਼ੋਰ ਬੇਨਤੀ ਕਰਦਾ ਵੀ ਜਿਸ ਬੰਦੇ ਕੋਲੇ ਜਿੰਨਾ ਵੀ ਸਮਾਂ ਦਿਨ 'ਚ ਘੰਟਾ, ਚਾਰ ਘੰਟੇ ਆ, ਦੋ ਘੰਟੇ ਆ, ਸਮਾਜ ਨੂੰ ਦਿਆ ਕਰੋ ਸੁਧਾਰ ਕੰਨੀ ਨੂੰ। ਕੱਲਾ ਜੇ ਆਪਾਂ ਪਾਤੀ ਵੀ WhatsApp group 'ਚ ਪਾਤੀ, ਗੱਲ ਬੰਦ ਕਰਤੀ, ਜਾਂ ਆਪਾਂ ਪ੍ਰੈਕਟੀਕਲ ਕੰਮ ਨਹੀਂ ਕਰਦੇ, ਤਾਂ ਮੈਨੂੰ ਲੱਗਦਾ ਫਿਰ ਰਿਜ਼ਲਟ ਵੀ ਜ਼ੀਰੋ ਹੀ ਆਉਣਗੇ। ਜੇ ਅਸੀਂ ਲੱਗ ਗਏ ਸਾਰੇ ਸਾਡੇ ਨਾਲ, ਜਿਵੇਂ ਅੱਜ ਮੀਡੀਆ ਖੜਾ ਹੈਗਾ ਸਾਰਾ, ਐਂ ਲੋਕ ਲੱਗ ਜਾਣ, ਦਸ ਮਿੰਟ ਦੇ ਦੇਣ, ਘੰਟਾ ਦੇ ਦੇਣ, ਮਿੱਠਤ ਨਾਲ, ਗਰਮੈਸ਼ ਨਾਲ, ਤੇ ਸੁਧਾਰ ਕਿਵੇਂ ਨਹੀਂ ਆਊਗਾ ਜੀ? ਸੁਧਾਰ ਵੀ ਕਿਸੇ ਗੱਲ ਨਾਲ ਆਉਣਾ ਹੀ ਹੁੰਦਾ।